ਹੋ ਵੱਡੇ ਵੀਰ ਨੇ ਸੱਜਿਆ ਬਾਮਾ ਹੋ ਵੱਡੇ ਵੀਰ ਨੇ ਸੱਜਿਆ ਬਾਮਾ ਹੋ ਰੈਣ ਚੋਂ ਦੀਆ ਸਭ ਦੀਆ ਮਾਮਾ ਹੋ ਮਾਮਾ ਹੁੰਦੀ ਆ ਠੰਡੀਆਂ ਸ਼ਾਮਾਂ ਵੱਡੇ ਵੀਰ ਸ਼ਰਸ਼ਾ ਹੁੰਦੀ ਸੀ ਹਉ ਤਨ ਮੋੜ ਮੋੜ ਚੇਤੇ ਔਰ ਜਦੋਂ ਮੇਰੀ ਮਾਂ ਹੁੰਦੀ ਤਿੰਨ ਮੋੜ ਮੋੜ ਚੇਤੇ ਉਹਨਾਂ ਚੋ ਮੇਰੀ ਮਾਂ ਹੁੰਦੀ ਸੀ ਹੋ ਖੇਡਣ ਜਾਣਾ ਘਰ ਆਉਣਾ ਝੜਕਾਂ ਨਾਲ ਪਿਆਰ ਦਿਟਾਉਣਾ ਹੋ ਗੋਦੀ ਵਿੱਚ ਬਿਠਾ ਕੇ ਮਾਂ ਨੇ ਦੁੱਧ ਮੱਖਣ ਦੇ ਨਾਲ ਰਜਾਉਣਾ ਹੋ ਮੇਰੀ ਹਰ ਇੱਕ ਖੁਸ਼ੀ ਵਾਸਤੇ ਮਾਂ ਦਾ ਦਿਲ ਲੋਹਾ ਹੁੰਦੀ ਸੀ ਹੋ ਤਿੰਨ ਮੋੜ ਮੋੜ ਤੇ ਔਰ ਜਦੋਂ ਮੇਰੀ ਮਾਂ ਹੁੰਦੀ ਸੀ ਉਹ ਦਿਨ ਮੁਰ ਮੁਰਚੇ ਤੇ ਔਰ ਜਦੋਂ ਮੇਰੀ ਮਾਂ ਹੁੰਦੀ ਸੀ ਉਹ ਪੜਨਾ ਤੁਰਨਾ ਉਹ ਸਿਖਾਇਆ ਮੈਨੂੰ ਪੜਨਾ ਸਕੂਲੇ ਵਾਇਆ ਉਹ ਕਿਸੇ ਨਾਲ ਨਹੀਂ ਝਗੜਾ ਕਰਨਾ ਮਾਂ ਮੈਨੂੰ ਹੁੰਦੇ ਸਿਵਾਇਆ ਉਹ ਦੇਣੀ ਦਿਲੋਂ ਦੁਆ ਦੇਣੀ ਮੇਰੀ ਹਾਂ ਹੁੰਦੀ ਸੀ ਤੇਰੇ ਮੋੜ ਮੁਰਚੇ ਤੇ ਆਉਣ ਚੋਦਾ ਮੇਰੀ ਮਾਂ ਹੁੰਦੀ ਸੀ ਉਹ ਦਿਲ ਮੁਰਮੁਰਚੇ ਤੇ ਆਉਣ ਚੋਦਾ ਮੇਰੀ ਮਾਂ ਹੁੰਦੀ ਸੀ ਆਹ ਦੁੱਖਾਂ ਦੀ ਝੁੱਲ ਗਈ ਹਨੇਰੀ ਰੱਬ ਕੋ ਲਈ ਮਾਂ ਮੇ ਤੋਂ ਮੇਰੀ ਆਹ ਕਈ ਨਾ ਉਰデア ਜੱਟਾ ਵਿੱਚ ਮੈਂ ਹਰ ਪਲ ਜਾਮਾ ਇੱਥੇ ਰੁਕੇ ਰੀ ਹੋ ਤਿਵੇਂ ਫੈਲਾ ਮੇਰੀ ਮਾਂ ਹੁੰਦੀ ਸੀ ਉਹ ਦਿਨ ਮੁੜ ਮੁੜ ਚੇਤੇ ਆਉਣ ਜਦੋਂ ਮੇਰੀ ਮਾਂ ਹੁੰਦੀ ਸੀ ਉਹ ਦਿਨ ਮੁੜ ਮੁੜ ਚੇਤੇ ਓ